ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime ਤੇ ਮੈਂ ਹਰਕੇਸ਼ ਸਿੰਘ ਰਾਣਾ। ਅੱਜ nangal ਤੋਂ ਸ਼੍ਰੀ anandpursahib ਮੁੱਖ ਮਾਰਗ ਉੱਤੇ ਪਿੰਡ ਜਾਂਦਲਾ ਵਿਖੇ ਇੱਕ ਵੱਡਾ ਸੜਕ ਹਾਦਸਾ ਵਾਪਰ ਗਿਆ, ਪਰ ਰਾਹਤ ਵਾਲੀ ਗੱਲ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਨੂੰ ਕੋਈ ਸੱਟ ਨਹੀਂ ਲੱਗੀ। ਇਸ ਸੜਕ ਹਾਦਸੇ ਦੇ ਵਿੱਚ ਇੱਕ ਤੇਜ਼ਾਬ ਨਾਲ ਭਰਿਆ ਹੋਇਆ ਟੈਂਕਰ ਅਤੇ ਇੱਕ ਕੈਂਟਰ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਤੇਜ਼ਾਬ ਨਾਲ ਭਰਿਆ ਹੋਇਆ ਟੈਂਕਰ nangal ਤੋਂ ropar ਵੱਲ ਨੂੰ ਜਾ ਰਿਹਾ ਸੀ ਤੇ ਜਦੋਂ ਕਿ ਇੱਕ ਕੈਂਟਰ ਸ਼੍ਰੀ anandpursahib ਤੋਂ ਹਿਮਾਚਲ ਊਨਾ ਵੱਲ ਨੂੰ ਜਾ ਰਿਹਾ ਸੀ। ਜਦੋਂ ਕੈਂਟਰ ਚਾਲਕ ਪਿੰਡ ਜਾਂਦਲਾ ਦੇ ਲਾਗੇ ਪਹੁੰਚਦਾ ਹੈ ਤਾਂ ਉਸ ਨੂੰ ਅਚਾਨਕ ਨੀਂਦ ਆ ਜਾਂਦੀ ਹੈ ਤੇ ਉਸ ਦਾ ਕੈਂਟਰ ਸਾਹਮਣੇ ਤੋਂ ਆ ਰਹੇ ਟੈਂਕਰ ਦੇ ਵਿੱਚ ਟਕਰਾ ਜਾਂਦਾ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕੈਂਟਰ ਬੁਰੀ ਤਰ੍ਹਾਂ ਅੱਗੇ ਤੋਂ ਫੁੱਟ ਜਾਂਦਾ ਹੈ ਤੇ ਟੈਂਕਰ ਦੇ ਡਰਾਈਵਰ ਵੱਲੋਂ ਕੈਂਟਰ ਚਾਲਕ ਨੂੰ ਕੈਂਟਰ ਦੇ ਬਾਹਰੋਂ ਕੱਢਿਆ ਜਾਂਦਾ ਹੈ ਤੇ ਫਿਲਹਾਲ ਮੌਕੇ ਉੱਤੇ ਸੜਕ ਸੁਰੱਖਿਆ ਫੋਰਸ ਪਹੁੰਚ ਗਈ ਹੈ ਤੇ ਇਸ ਦੇ ਸੰਬੰਧ ਦੇ ਵਿੱਚ nangal police ਨੂੰ ਵੀ ਜਾਣਕਾਰੀ ਦੇ ਦਿੱਤੀ ਗਈ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਦੋਵਾਂ ਚਾਲਕਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ।
ਮੈਂ nangal ਤੋਂ ਜਾ ਰਿਹਾ, ropar ਜਾ ਰਿਹਾ ਸੀ ਮਾਲ ਲੈ ਕੇ। ਅੱਗੇ ਤੇ ਕੈਂਟਰ ਆ ਰਿਹਾ, ਨੀਂਦ ਚ ਆ ਰਿਹਾ ਡਰਾਈਵਰ। ਉਹ ਮੰਨਦਾ ਵੀ ਆ, ਉਹ ਸਿੱਧਾ ਮੇਰੇ ਠੋਕਤੀ ਮੇਰੀ ਗੱਡੀ 'ਚ ਉਹਨੇ।
ਸੱਟ ਚੋਟ ਵਗੈਰਾ?
ਉਹ ਬਚਾਇਆ ਜੀ।
ਸੱਟ ਚੋਟ ਤੋਂ ਬਚਾਇਆ?
ਹਾਂ, ਗੱਡੀ ਦਾ ਨੁਕਸਾਨ ਹੈਗਾ 50,000 ਦਾ।
ਗੱਡੀ ਦਾ ਨੁਕਸਾਨ ਹੈ ਦੋਵਾਂ ਦਾ?
ਹਾਂ, ਦੋਵਾਂ ਦਾ ਨੁਕਸਾਨ ਹੈ।
ਬਾਬੂ ਜੀ, ਨੀਂਦ ਦਾ ਝੋਕਾ ਆ ਗਿਆ ਜੀ ਉਹਦੇ ਕਾਰਨ।
ਆ ਰਹੇ ਥੇ, ਕਿੱਥੇ ਜਾ ਰਹੇ ਥੇ?
ਜੀਰਕਪੁਰ ਤੇ ਆਏ ਸੀ ਯਾਰ, ਕਿੱਧਰ ਜਾ ਰਹੇ, ਗਗਰੇਟ ਜਾ ਰਹੇ ਸੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਸੱਟ ਚੋਟ ਵਗੈਰਾ ਕਿਸ ਦੇ?
ਮਾੜੀ ਮੋਟੀ ਬਾਬੂ ਜੀ ਲੱਗੀ ਰੋਕੜ।